ਪਾਂਧਾ ਜੀ ਦਾ ਸਭ ਤੋਂ ਪਹਿਲਾ ਜਿਹੜਾ ਜੀਵਨ, ਜੋ ਆਪਾਂ ਜਦੋਂ ਤੁਹਾਡੀ ਇਕੱਤਰਤਾ, ਪਹਿਲੀ ਇਕੱਤਰਤਾ ਹੁੰਦੀ ਹੈ, ਜਦੋਂ ਗੁਰਮੁਖ ਪਾਂਧੇ ਨਿਯੁਕਤੀ ਪੱਤਰ ਤੁਹਾਨੂੰ ਮਿਲਦੇ ਨੇ, ਉਸ ਤੋਂ ਪਹਿਲਾਂ ਜਦੋਂ ਪਹਿਲੀ ਪਹਿਲੀ ਇਕੱਤਰਤਾ ਹੁੰਦੀ ਹੈ, ਉਹਦੇ ਵਿੱਚ ਇਹ ਗੱਲਾਂ ਸਾਰੀਆਂ ਆਪ ਜੀ ਨੂੰ ਦੱਸੀਆਂ ਗਈਆਂ ਸੀ ਵੀ ਗੁਰਮੁਖ ਪਾਂਧੇ ਦੀ ਜਿਹੜੀ ਬਾਹਰੀ ਦਿੱਖ ਹੈ, ਉਹ ਕਿਹੋ ਜਿਹੀ ਹੋਣੀ ਚਾਹੀਦੀ ਹੈ। ਫਿਰ ਆਪਾਂ ਦੂਸਰੀ ਗੱਲ ਕੀਤੀ ਸੀ ਵੀ ਗੁਰਮੁਖ ਪਾਂਧੇ ਦੀ ਸੋਚ, ਤੇ ਉਸ ਤੋਂ ਅੱਗੇ ਆਪਣੇ ਕੋਲੇ ਜਿਹੜੀ ਤੀਜੀ ਗੱਲ ਸੀ, ਉਹ ਸੀ ਸਰਬਲੋਹ ਵਿਵੇਕ ਦੀ ਰਹਿਤ। ਤਾਂ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਆਪ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ ਇਹ ਤਿੰਨ ਗੱਲਾਂ ਨੂੰ ਭਲੀ ਪ੍ਰਕਾਰ ਸਮਝ ਲਓ। ਇੱਕ ਵਾਰੀ ਫੇਰ ਅਸੀਂ ਦੁਹਰਾ ਰਹੇ ਹਾਂ ਤੁਹਾਡੇ ਸਨਮੁਖ। ਜੋ ਇਹ ਕਾਰਜ ਆਪਾਂ ਕਾਰਜਸ਼ਾਲਾ ਕੁਮਾਰ ਹੱਟੀ ਵਾਲੀ ਰੱਖੀ ਸੀ, ਅਸਲ ਦੇ ਵਿੱਚ ਕਾਰਜਸ਼ਾਲਾ ਦਾ ਮਕਸਦ ਇਹ ਤਿੰਨ ਗੱਲਾਂ ਦ੍ਰਿੜ ਕਰਾਉਣਾ ਹੀ ਸੀ ਵੀ ਤਾਂ ਕਿ ਅਸੀਂ ਜੋ ਬਾਹਰੀ ਦਿੱਖ ਹੈ ਸਾਡੀ, ਉਹ ਬਾਹਰੀ ਦਿੱਖ ਦੇ ਵਿੱਚ ਜੋ ਸਤਿਗੁਰੂ ਪਿਆਰੇ ਜੀ ਨੇ ਬਖਸ਼ਿਸ਼ ਕਰਕੇ ਇਹ ਸਾਨੂੰ ਚੋਲਾ ਦਿੱਤਾ, ਜੋ ਚੋਲਾ ਪੁਰਾਣੇ ਸਮਿਆਂ ਦੇ ਵਿੱਚ ਬਾਦਸ਼ਾਹ, ਰਾਜੇ, ਮਹਾਰਾਜੇ ਹੀ ਪਹਿਨ ਸਕਦੇ ਸਨ, ਹੋਰ ਕੋਈ ਪਰਜਾ ਜਾਂ ਕੋਈ ਹੋਰ ਇਹ ਚੋਲਾ ਨਹੀਂ ਸੀ ਪਾਉਂਦਾ। ਤਾਂ ਦਸ਼ਮੇਸ਼ ਪਿਤਾ ਨੇ ਇਹ ਚੋਲਾ ਸਾਨੂੰ ਬਖਸ਼ਿਸ਼ ਕਰਕੇ ਦਿੱਤਾ ਵੀ ਮੇਰੇ ਜਿਹੜੇ ਸਿੱਖ ਨੇ, ਖਾਲਸਾ ਸਦਾ ਹੀ ਪਾਤਸ਼ਾਹ ਹੈ। ਇਹ ਪਹਿਲੀ ਗੱਲ ਸੀ ਸਾਡੀ, ਜਿਹੜੀ ਕਿ ਬਾਹਰੀ ਦਿੱਖ ਦੇ ਵਿੱਚ ਆਉਂਦੀ ਸੀ, ਜਿਹੜਾ ਕਿ ਜਦੋਂ ਤੁਹਾਨੂੰ ਗੁਰਮੁਖ ਪਾਂਧਾ ਨਿਯੁਕਤ ਕੀਤਾ ਜਾਂਦਾ ਹੈ, ਉਦੋਂ ਆਪ ਜੀ ਨੂੰ ਚੋਲਾ ਜਿਹੜਾ ਹੈ ਉਹ ਭੇਂਟ ਕੀਤਾ ਜਾਂਦਾ ਹੈ। ਸਤਿਗੁਰੂ ਪਿਆਰੇ ਜੀ ਦੀ ਹਜ਼ੂਰੀ ਵਿੱਚ ਤੁਹਾਨੂੰ ਇਹ ਬਾਣਾ ਜਿਹੜਾ ਹੈ, ਚੋਲਾ ਵਿਸ਼ੇਸ਼ ਤੌਰ ਤੇ ਜਿਹੜਾ ਹੈ ਉਹ ਹਰ ਇੱਕ ਪਾਂਧੇ ਨੂੰ ਭੇਂਟ ਕੀਤਾ ਗਿਆ। ਚੋਲੇ ਦੀ ਮਹਾਨਤਾ, ਇਤਿਹਾਸਕ ਮਹੱਤਤਾ, ਇਹਦੀ ਇੱਕ ਗੱਲ ਸਮਝ ਲਓ ਵੀ ਜਦ ਅਸੀਂ ਪੰਜਾਂ ਪਿਆਰਿਆਂ ਅੱਗੇ ਪੇਸ਼ ਹੋ ਗਏ, ਪੰਜ ਪਿਆਰੇ ਸਾਹਿਬਾਨ ਨੇ ਕਿਹਾ ਵੀ ਜਿੰਨੇ ਮਰਦ ਨੇ ਸਾਰੇ ਪਜਾਮਾ ਉਤਾਰ ਕੇ ਆਓ, ਤੇ ਅਸੀਂ ਪਜਾਮਾ ਉਤਾਰ ਕੇ ਪੰਜਾਂ ਪਿਆਰਿਆਂ ਅੱਗੇ ਪੇਸ਼ ਹੋਏ। ਪੰਜ ਪਿਆਰੇ ਸਾਹਿਬਾਨ ਦੇ ਵੀ ਜਿਹੜੇ ਪਜਾਮੇ ਉਤਾਰੇ ਹੋਏ ਹੁੰਦੇ ਹਨ। ਤਾਂ ਇੱਥੋਂ ਪਹਿਲੀ ਰਹਿਤ ਆ ਜਿਹੜੀ ਸਾਡੀ ਉਹ ਦ੍ਰਿੜ ਇਹ ਹੁੰਦੀ ਹੈ ਵੀ ਚੋਲਾ ਜਿਹੜਾ ਉਹ ਗੁਰਮੁਖ ਪਾਂਧੇ ਦੇ ਜੀਵਨ ਦਾ ਪਹਿਲਾ ਪਹਿਲੂ ਸੀ, ਪਹਿਲੀ ਦਿੱਖ ਸੀ, ਜਿਹੜੀ ਕਿ ਹਰ ਇੱਕ ਗੁਰਮੁਖ ਪਾਂਧਾ ਜੀ ਦੇ ਲਈ ਅਤਿ ਜ਼ਰੂਰੀ ਸੀ, ਜਿਸ ਦੇ ਵਿੱਚ ਨਾਲ 3 ਫੁੱਟੀ ਕਿਰਪਾਨ ਦਿੱਤੀ ਗਈ, ਦਮਾਲਾ ਤੇ ਖੰਡਾ।
ਦਮਾਲੇ ਤੇ ਖੰਡਾ, ਇਹ ਲਿਖਤ ਦੇ ਵਿੱਚ ਵੀ ਤੁਹਾਨੂੰ ਦਿੱਤਾ ਗਿਆ ਤੇ ਤੁਹਾਨੂੰ ਬਹੁਤ ਵਾਰੀ ਜਦੋਂ ਆਪਾਂ ਗੱਲਬਾਤ ਕਰਦੇ ਸੀ ਉਸ ਸਮੇਂ ਉਹ ਗੱਲਬਾਤ ਦੇ ਵਿੱਚ ਤੁਹਾਨੂੰ ਇਹ ਗੱਲ ਦ੍ਰਿੜ ਵੀ ਕਰਵਾਈ ਜਾਂਦੀ ਰਹੀ ਸੀ। ਇਹ ਤਾਂ ਹੈ ਗੱਲ ਆਪਣੀ ਪਹਿਲੀ ਜਿਹੜੀ ਕਿ ਸਾਡੀ ਬਾਹਰੀ ਦਿੱਖ ਦੀ ਸੀ। ਤਾਂ ਹੁਣ ਕਿਸੇ ਵੀ ਗੁਰਮੁਖ ਪਿਆਰੇ ਪਾਂਧਾ ਜੀ ਨੇ ਇਸ ਗੱਲ ਵਿੱਚ ਕੁਤਾਹੀ ਨਹੀਂ ਕਰਨੀ। ਅਸੀਂ ਜਦੋਂ ਤੁਸੀਂ ਆਪਣੀ ਕੋਈ ਡਿਊਟੀ ਨਿਭਾਉਂਦੇ ਹੋ, ਤੁਸੀਂ ਆਪਣੇ ਮੰਨ ਲਓ ਤੁਸੀਂ ਸਕੂਲ ਦੇ ਵਿੱਚ ਜਾਂਦੇ ਹੋ, ਸਕੂਲ ਦੇ ਵਿੱਚ ਤੁਸੀਂ ਆਪਣਾ ਉਹ ਡਰੈਸ, ਉਹ ਜਿਹੜਾ ਜਿਹੋ ਜਿਹਾ ਤੁਸੀਂ ਪਹਿਲਾਂ ਬਣ ਕੇ ਜਾਂਦੇ ਹੋ, ਪੈਂਟ ਸ਼ਰਟ ਪਾ ਸਕਦੇ ਹੋ, ਤੁਸੀਂ ਪੱਗ ਬੰਨ੍ਹ ਸਕਦੇ ਹੋ, ਤੁਸੀਂ ਉੱਥੇ ਨੌਕਰੀ ਕਰਦੇ ਹੋ, ਉੱਥੇ ਤੁਸੀਂ ਉਹ ਲਿਬਾਸ ਪਹਿਨ ਕੇ ਜਾ ਸਕਦੇ ਹੋ, ਪਰ ਉਸ ਲਿਬਾਸ ਦੇ ਵਿੱਚ ਕਿਰਪਾਨ ਤੁਹਾਡੇ ਉੱਪਰ ਦੀ ਹੋਣੀ ਚਾਹੀਦੀ ਆ। ਉੱਥੇ ਇਹ ਗੱਲ ਸੀ। ਦੂਸਰੀ ਗੱਲ ਇਹ ਸੀ ਵੀ ਜਦੋਂ ਤੁਸੀਂ ਗੁਰਮੁਖ ਪਾਂਧਾ ਦੀ ਸੇਵਾ ਨਿਭਾ ਰਹੇ ਹੋ, ਜਿਹੜੇ ਬੱਚਿਆਂ ਨੂੰ ਜਦੋਂ ਤੁਸੀਂ ਗੁਰਮੁਖ ਪਾਂਧਾ ਬਣ ਕੇ ਸੇਵਾ ਨਿਭਾ ਰਹੇ ਹੋ, ਉਸ ਸਮੇਂ ਤੁਹਾਡਾ ਲਿਬਾਸ ਆ ਜਿਹੜਾ ਉਹ ਬਿਲਕੁਲ ਆਹ ਬਾਦਸ਼ਾਹਾਂ ਵਾਲਾ ਹੋਣਾ ਚਾਹੀਦਾ। ਜਿਹੜੀ ਬਾਦਸ਼ਾਹੀ ਸਾਨੂੰ ਸਤਿਗੁਰੂ ਪਿਆਰੇ ਜੀ ਨੇ ਬਖਸ਼ੀ ਹੈ, ਅਸੀਂ ਇਸ ਨੂੰ ਸੰਭਾਲਣਾ। ਇਹ ਪਹਿਲੀ ਆਪਾਂ ਕਹਿ ਲਈਏ ਵੀ ਗੁਰਸਿੱਖੀ ਦੀ ਦਾਤ ਦੀ ਸੰਭਾਲ ਦੇ ਲਈ ਅਸੀਂ ਇਸ ਚੋਲੇ ਨੂੰ ਸੰਭਾਲਣਾ ਹੈ, ਇਹ ਦਸਤਾਰ ਦਮਾਲਾ ਸੰਭਾਲਣਾ ਹੈ। ਦਮਾਲੇ ਦੇ ਉੱਪਰ ਆਹ ਜਿਹੜਾ ਬੈਚ ਲੱਗਿਆ ਹੋਇਆ ਸਾਡਾ ਖਾਲਸੇ ਦਾ ਖੰਡਾ, ਤੇ ਇਹ ਸੰਭਾਲਣਾ ਹੈ। ਦੇਖਣ ਵਿੱਚ ਆਇਆ, ਮਨ ਦੇ ਵਿੱਚ ਬਹੁਤ ਅਫਸੋਸ ਵੀ ਆਉਂਦਾ ਹੈ ਵੀ ਗੁਰਮੁਖ ਪਾਂਧੇ ਨਿਯੁਕਤ ਹੋਏ ਸਤਿਗੁਰੂ ਪਿਆਰੇ ਜੀ ਦੀ ਹਜ਼ੂਰੀ ਵਿੱਚ, ਇਹਨਾਂ ਨੂੰ ਚੋਲੇ ਵੀ ਪਾਏ, ਵੱਡੀਆਂ ਕਿਰਪਾਨਾਂ ਵੀ ਫੜੀਆਂ, ਦਮਾਲੇ ਵੀ ਸਜਾਏ, ਖੰਡੇ ਵੀ ਲਾਏ, ਪਰ ਹੁਣ ਜਦੋਂ ਇਕੱਤਰਤਾ ਕਰਦੇ ਹਾਂ ਜਾਂ ਜਦ ਇਹਨਾਂ ਨੂੰ ਦੇਖਦੇ ਹਾਂ ਤਾਂ ਇਹਨਾਂ ਦਾ ਸਰੂਪ ਆ ਜਿਹੜਾ ਉਹ ਗੁਰਮੁਖ ਪਾਂਧੇ ਵਾਲਾ, ਬਾਹਰੀ ਦਿੱਖ ਆ ਜਿਹੜੀ ਉਹ ਬਹੁਤਿਆਂ ਦੀ ਨਹੀਂ ਸੀ। ਇਹ ਤਾਂ ਹੈ ਪਹਿਲੀ ਗੱਲ। ਦੂਜੀ ਗੱਲ, ਇੱਕ ਮਿੰਟ, ਮੇਰੇ ਕੋਲੇ ਤੁਸੀਂ ਸਾਰੇ ਜਾਣੇ ਜਿਹੜੇ ਆ ਉਹ ਦਿਸ ਰਹੇ ਹੋ। ਦੂਸਰੀ ਗੱਲ ਸੀ ਸਾਡੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਸਿਧਾਂਤ ਦੀ ਲੜੀਦਾਰ ਪੋਥੀ ਸਾਹਿਬ, ਲੜੀਦਾਰ ਬਾਣੀ ਨੂੰ ਆਪ ਪੜ੍ਹਨਾ ਤੇ ਬਾਣੀ ਦੀ ਸਮਝ, ਬਾਣੀ ਦੀ ਵਿਚਾਰ, ਹਰਮੁਖ ਪਾਠ ਪੜ੍ਹੈ ਵਿਚਾਰ। ਗੁਰਬਾਣੀ ਦੇ ਸਿਧਾਂਤ ਨੂੰ, ਗੁਰਬਾਣੀ ਦੇ ਉਪਦੇਸ਼ ਨੂੰ ਆਪ ਸਮਝਣਾ ਪਿਆਰ ਦੇ ਨਾਲ, ਇਹ ਸਾਡੇ ਗੁਰਮੁਖ ਪਾਂਧੇ ਦਾ ਦੂਜਾ ਕਾਰਜ ਹੈ। ਤੀਜਾ ਕਾਰਜ ਜਿਹੜਾ ਆਪਾਂ ਤੁਹਾਨੂੰ ਜੋ ਸਰਬਲੋਹ ਦੇ ਬਰਤਨ ਦਿੱਤੇ ਗਏ, ਜੋ ਤੁਹਾਡੇ ਜਦੋਂ ਨਿਯੁਕਤੀ ਪੱਤਰ ਜਿਹੜੇ ਤੁਹਾਨੂੰ ਮਿਲੇ, ਉਸ ਦੇ ਵਿੱਚ ਵੀ ਇਹ ਗੱਲ ਲਿਖੀ ਗਈ ਵੀ ਸਰਬਲੋਹ ਦਾ ਧਾਰਨੀ ਹਾਂ, ਤਾਂ ਸਰਬਲੋਹ ਦੇ ਧਾਰਨੀ ਹੋਣਾ ਹੈ। ਇਹ ਤੇ ਕਾਫੀ ਹੱਦ ਤੱਕ ਤੁਸੀਂ ਸਾਰੇ ਗੁਰਸਿੱਖ ਪਿਆਰਿਆਂ ਨੇ ਅਪਣਾਇਆ, ਮਨ ਦੇ ਵਿੱਚ ਖੁਸ਼ੀ ਵੀ ਆਈ, ਬਹੁਤ ਮਨ ਖੁਸ਼ ਵੀ ਹੋਇਆ।
ਤੇ ਦੇਖੋ, ਜਿਵੇਂ ਆਪਾਂ ਕਹਿ ਲਿਆ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਹਦੇ ਵਿੱਚ ਕੀ ਸੀ ਵੀ ਅਸੀਂ ਜੋ ਕੁਮਾਰ ਹੱਟੀ ਵਾਲੀ ਕਾਰਜਸ਼ਾਲਾ ਸੀ, ਉਹਦੇ ਵਿੱਚ ਤੁਹਾਨੂੰ ਸਾਰੇ ਗੁਰਮੁਖ ਪਾਂਧਾ ਜੀ ਨੂੰ ਅਸੀਂ ਸਰਬਲੋਹ ਵਿਵੇਕ ਦੀ ਜੋ ਅਸਲ ਮਰਿਆਦਾ ਹੈ, ਜੋ ਭੋਜਨ ਦੀ, ਭੋਜਨ ਪਕਾਉਣ ਤੇ ਛਕਾਉਣ ਦੀ, ਉਹ ਤੁਹਾਨੂੰ ਦ੍ਰਿੜ ਕਰਾਉਣੀ ਚਾਹੁੰਦੇ ਸੀ। ਪਰ ਕੁਝ ਕਾਰਨਾਂ ਕਰਕੇ ਸਾਡੇ ਉਸਤਾਦ ਜੀ ਭਾਈ ਭੁਪਿੰਦਰ ਸਿੰਘ ਜੀ, ਉਹ ਭਾਈ ਭੁਪਿੰਦਰ ਸਿੰਘ ਜੀ ਦੇ ਆਪਣੇ ਕੁਝ ਰੁਝੇਵਿਆਂ ਕਾਰਨ ਉਹ ਜਿਹੜੀ ਅਸੀਂ ਤੁਹਾਨੂੰ ਉੱਥੇ ਮਰਿਆਦਾ ਜਿਹੜੀ ਆ ਉਹ ਤੁਹਾਡੇ ਸਨਮੁਖ ਨਮੂਨਾ ਨਹੀਂ ਰੱਖ ਪਾਏ ਕੁਮਾਰ ਹੱਟੀ, ਜਿਹੜਾ ਕਿ ਨਮੂਨਾ ਅਸੀਂ ਰੱਖਣ ਬਾਰੇ ਸੋਚਿਆ ਸੀ। ਜੇ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਭਾਈ ਸਾਹਿਬ ਸਾਡੀ ਬੇਨਤੀ ਨੂੰ ਪ੍ਰਵਾਨ ਕਰ ਲੈਂਦੇ ਤਾਂ ਹੋ ਸਕਦਾ ਵੀ ਆਹ ਜਿਹੜੀਆਂ ਸਾਨੂੰ ਦੁਸ਼ਵਾਰੀਆਂ ਅੱਜ ਆ ਰਹੀਆਂ ਨੇ, ਜੋ ਸਰਬਲੋਹ ਵਿਵੇਕ ਦੇ ਭੋਜਨ ਪਕਾਉਣ ਤੇ ਛਕਾਉਣ ਦੇ ਵਿੱਚ ਜਾਂ ਸਾਨੂੰ ਜਿਹੜੀਆਂ ਕੁਝ ਉਲਾਂਭੇ ਮਿਲੇ, ਕੁਮਾਰ ਹੱਟੀ ਦੇ ਵਿੱਚ ਵੀ ਸਾਨੂੰ ਕੁਝ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ, ਤੇ ਜਦੋਂ ਭਾਈ ਸਾਹਿਬ ਦੇ ਘਰ ਅਖੰਡ ਪਾਠ ਸਾਹਿਬ ਦੀ ਸੇਵਾ ਸਤਿਗੁਰੂ ਪਿਆਰੇ ਜੀ ਨੇ ਨਿਭਾਈ, ਉੱਥੇ ਵੀ ਸਾਨੂੰ ਕੁਝ ਜਿਹੜੇ ਪ੍ਰਸ਼ਨਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ, ਕੁਝ ਗੁਰਸਿੱਖ ਪਿਆਰਿਆਂ ਵੱਲੋਂ ਜਿਹੜੇ ਪ੍ਰਸ਼ਨ ਉਠਾਏ ਗਏ ਸਾਡੇ ਤੇ, ਹਨਾ। ਉਹਦਾ ਮਤਲਬ ਮੈਂ ਤੁਹਾਡੇ ਸਾਹਮਣੇ ਸਪਸ਼ਟੀਕਰਨ ਇਹ ਦੇ ਰਿਹਾ ਵੀ ਜੋ ਅਸੀਂ ਸੋਚਿਆ ਸੀ ਉਹ ਸੀਗਾ ਵੀ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਜਿਹੜੇ ਆ ਉਹ ਤੁਹਾਨੂੰ ਸਿਖਾਉਣਗੇ, ਤੁਹਾਨੂੰ ਦੱਸਣਗੇ ਵੀ ਆਹ ਭਾਈ ਸਰਬਲੋਹ ਦੀ ਰਹਿਤ ਆ, ਐਦਾਂ ਤੁਸੀਂ ਸਾਰਿਆਂ ਨੇ ਨਿਭਾਉਣੀ ਤੇ ਕਮਾਉਣੀ ਆ। ਤੇ ਫਿਰ ਆਪਣੇ ਕੋਲੇ ਇੱਕ ਭਾਈ ਭੁਪਿੰਦਰ ਸਿੰਘ ਨਹੀਂ ਸੀ ਹੋਣਾ, ਤੁਸੀਂ 15 ਭਾਈ ਭੁਪਿੰਦਰ ਸਿੰਘ ਬਣ ਜਾਣੇ ਸੀ। ਕਿਉਂਕਿ ਜੋ ਉਹਨਾਂ ਨੇ ਤੁਹਾਨੂੰ ਸਿਖਾਉਣਾ ਸੀ, ਜੋ ਉਹਨਾਂ ਨੇ ਤੁਹਾਨੂੰ ਸਮਝਾਉਣਾ ਸੀ, ਜੋ ਉਹਨਾਂ ਨੇ ਦ੍ਰਿੜ ਕਰਾਉਣਾ ਸੀ, ਤੁਸੀਂ ਉਹਨਾਂ ਨੂੰ ਦੇਖਣਾ ਸੀ, ਉਹਨਾਂ ਨੂੰ ਦੇਖ ਕੇ ਤੁਸੀਂ ਸਿੱਖਣਾ ਸੀ। ਨਮੂਨਾ, ਜਿਵੇਂ ਆਪਾਂ ਕਹਿੰਦੇ ਵੀ ਨਮੂਨੇ ਦਾ ਜੀਵਨ, ਤਾਂ ਉਹਨਾਂ ਨੇ ਨਮੂਨੇ ਦਾ ਜੀਵਨ ਪੇਸ਼ ਕਰਨਾ ਸੀ। ਪਰ ਇਹ ਸਾਡੀ ਸਮਝ ਲਓ ਵੀ ਨਲਾਇਕੀ, ਅਵਤਾਰ ਸਿੰਘ ਹੋਣਾਂ ਦੀ ਪ੍ਰਸ਼ਾਸਕੀ ਦੀ ਸਾਡੀ ਇਹ ਨਲਾਇਕੀ ਰਹੀ ਵੀ ਅਸੀਂ ਉਹ ਨਮੂਨਾ ਤੁਹਾਡੇ ਸਨਮੁਖ ਨਹੀਂ ਰੱਖ ਸਕੇ ਸਰਬਲੋਹ ਵਿਵੇਕ ਦੀ ਰਹਿਤ ਦੇ ਗੁਰਸਿੱਖ ਪਿਆਰਿਆਂ ਵਾਲਾ। ਦੂਸਰਾ ਜਿਹੜਾ ਹੈ, ਅਸੀਂ ਹੁਣ ਜਿਹੜੀ ਆ ਆਪਣੀ ਗੱਲ ਜਿੱਥੇ ਖੜ੍ਹੀ ਹੈ ਉਸ ਨੂੰ ਅੱਗੇ ਤੋਰਨ ਦੀ ਜਿਹੜੀ ਗੱਲ ਹੈ, ਉਹਦੇ ਵਿੱਚ ਇਹ ਹੈ ਵੀ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਜਦੋਂ ਤੁਸੀਂ ਗੁਰਮੁਖ ਪਾਂਧਾ ਬਣਨ ਦੇ ਲਈ ਆਏ ਸੀ ਤਾਂ ਪਹਿਲੀ ਵਾਰੀ ਇਕੱਤਰਤਾ ਹੋਈ, ਫਿਰ ਦੂਜੀ ਇਕੱਤਰਤਾ ਹੋਈ, ਤੇ ਦੂਜੀ ਇਕੱਤਰਤਾ ਦੇ ਵਿੱਚ ਤੁਹਾਨੂੰ ਜਿਹੜਾ ਹੈ ਉਹ ਦਿੱਤੇ ਗਏ ਵੀ ਭਾਈ ਤੁਸੀਂ ਪ੍ਰਵੇਸ਼ ਪ੍ਰੀਖਿਆ, ਤੁਹਾਨੂੰ ਲੜੀਦਾਰ ਸੰਥਿਆ ਦੀ ਸਮਝ, ਤੁਹਾਨੂੰ ਕਿਵ ਸਚਿਆਰਾ ਹੋਈਏ, ਸਚਿਆਰ ਮਨੁੱਖ ਕਿਵੇਂ ਬਣਨਾ ਹੈ ਇਹਦੀ ਸਮਝ, ਤੇ ਅੰਮ੍ਰਿਤ ਛਕਣਾ ਕਿਉਂ ਜ਼ਰੂਰੀ, ਇਹ ਤਿੰਨ ਪੱਧਰ ਦੀਆਂ ਜਿਹੜੀਆਂ ਪ੍ਰਵੇਸ਼ ਪ੍ਰੀਖਿਆਵਾਂ ਸੀ, ਇਹਨਾਂ ਦੇ ਵਿੱਚੋਂ ਦੀ ਲੰਘ ਕੇ ਤੁਸੀਂ ਫਿਰ ਕਾਰਜਸ਼ਾਲਾ ਲਾਉਣ ਦੇ ਲਈ ਆਏ।
ਜਿਹੜੀ ਕਾਰਜਸ਼ਾਲਾ ਲਾਈ ਗਈ, ਕਾਰਜਸ਼ਾਲਾ ਦੇ ਵਿੱਚ ਵੀ ਤੁਹਾਨੂੰ ਨਮੂਨਾ ਜਿਹੜਾ ਹੈ ਉਹ ਗੁਰਸਿੱਖੀ ਦੀ ਰਹਿਤ ਦਾ ਉਹ ਉੱਥੇ ਪੇਸ਼ ਕੀਤਾ ਗਿਆ ਵੀ ਇਸ ਤਰ੍ਹਾਂ ਗੁਰਸਿੱਖ ਪਾਂਧਾ ਨੇ ਆਪਣਾ ਜੀਵਨ ਆ ਜਿਹੜਾ ਨਿਭਾਉਣਾ ਹੈ, ਕਮਾਉਣਾ ਹੈ। ਤਾਂ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਹੁਣ ਅਸੀਂ ਜੋ ਗੁਰਮੁਖ ਪਾਂਧਾ ਜੀ ਦੇ ਨਾਲ ਅੱਜ ਦੀ ਇਹ ਇਕੱਤਰਤਾ ਹੈ, ਇਹ ਇਕੱਤਰਤਾ ਦੇ ਵਿੱਚ ਆਪ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਗੁਰਮੁਖ ਪਾਂਧਾ ਜੀ, ਆਪ ਸਰਬੱਤ ਦੇ ਚਰਨ ਪਰਸਦੇ ਹੋਏ ਅਸੀਂ ਇਹ ਤੁਹਾਡੇ ਚਰਨਾਂ ਤੇ ਸੀਸ ਰੱਖ ਕੇ ਬੇਨਤੀ ਕਰ ਰਹੇ ਹਾਂ ਵੀ ਜੋ ਹੁਣ ਜਿਹੜਾ ਕਾਰਜ ਆਪਾਂ ਕਰਨ ਜਾ ਰਹੇ ਹਾਂ, ਇਸ ਕਾਰਜ ਦੇ ਵਿੱਚ ਕਿਸੇ ਵੀ ਗੁਰਮੁਖ ਪਾਂਧਾ ਜੀ ਨੇ ਗੈਰ ਹਾਜ਼ਰ ਨਹੀਂ ਹੋਣਾ। ਤਾਂ ਜਿਵੇਂ ਜਿਹੜੀਆਂ ਪਹਿਲੀਆਂ ਆਪਣੀਆਂ ਦੋ ਇਕੱਤਰਤਾਵਾਂ ਸੀ, ਇੱਕ ਕੁਮਾਰ ਹੱਟੀ ਵਾਲੀ, ਦੂਜੀ ਭਾਈ ਸਾਹਿਬ ਦੇ ਘਰ ਆਨੰਦਪੁਰ ਸਾਹਿਬ। ਆਨੰਦਪੁਰ ਸਾਹਿਬ ਤੇ ਅਸੀਂ ਸਾਰੇ ਗੁਰਮੁਖ ਪਾਂਧਿਆਂ ਨੂੰ ਸਿਰਫ ਇੱਕ ਦਿਨ ਲਈ ਹੀ ਬੁਲਾਇਆ ਸੀ ਵੀ ਚਲੋ ਇੱਕ ਦਿਨ ਲਈ ਹੀ ਆ ਜਾਣ। ਪਰ ਇੱਕ ਦਿਨ ਦੇ ਲਈ ਵੀ ਦੇਖੋ ਉਹਨਾਂ ਦੇ ਵਿੱਚ ਉੱਥੇ ਚਾਰ ਗੁਰਮੁਖ ਪਾਂਧੇ ਸੀ ਜਿਹੜੇ ਉਹ ਗੈਰ ਹਾਜ਼ਰ ਹੋ ਗਏ, ਨੌ ਗੁਰਮੁਖ ਪਾਂਧੇ ਹਾਜ਼ਰ ਹੋਏ। ਨੌ ਗੁਰਮੁਖ ਪਾਂਧੇ ਵੀ ਤਰਜੀਹ ਦੇ ਆਧਾਰ ਤੇ ਨਹੀਂ, ਤੇ ਕੁਝ ਗੁਰਮੁਖ ਪਾਂਧੇ ਬੱਧਾ ਚੱਟੀ ਦੇ ਆਧਾਰ ਤੇ ਸਾਨੂੰ ਉੱਥੇ ਪਹੁੰਚਦੇ ਲੱਗੇ ਵੀ ਜਿਵੇਂ ਇੱਕ ਤਾਂ ਹੁੰਦਾ ਚਾਅ ਦੇ ਨਾਲ ਵੀ ਪਿਆਰ ਦੇ ਨਾਲ ਆਪਾਂ ਪਹੁੰਚਦੇ ਹਾਂ, ਇੱਕ ਹੁੰਦਾ ਵੀ ਯਾਰ ਜਾਣਾ ਪੈਣਾ ਹੁਣ, ਵੀ ਹੁਣ ਕੀ ਕਰੀਏ, ਫਸ ਗਏ, ਵੀ ਬਸ ਹੁਣ ਤਾਂ ਜਾਣਾ ਹੀ ਪੈਣਾ, ਜਾ ਕੇ ਹੀ ਖਹਿੜਾ ਛੁੱਟਣਾ। ਤੇ ਇਦਾਂ ਮਤਲਬ ਕੁਝ ਗੁਰਮੁਖ ਪਾਂਧਿਆਂ ਦਾ ਵਿਵਹਾਰ ਸਾਨੂੰ ਇਦਾਂ ਵੀ ਲੱਗਿਆ। ਪਿਆਰੇ ਸੋਹਣੇ ਗੁਰਮੁਖ ਪਾਂਧਾ ਜੀਓ, ਮੈਂ ਆਪਣੀ ਗੱਲ ਨੂੰ ਸੰਖੇਪ ਕਰਾਂ। ਇਸ ਸਾਰੇ ਵਿਵਹਾਰ ਦੇ ਵਿੱਚ ਜੇ ਕੁਝ ਗੁਰਮੁਖ ਪਾਂਧਿਆਂ ਨੇ ਸਾਡੇ ਮਨ ਨੂੰ ਥੋੜ੍ਹੀ ਤਕਲੀਫ ਵੀ ਦਿੱਤੀ, ਥੋੜ੍ਹੀ ਨਮੋਸ਼ੀ ਵੀ ਹੋਈ ਉਹਨਾਂ ਦੇ ਵਿਵਹਾਰ ਤੋਂ ਸਾਨੂੰ, ਤੇ ਸਾਡੇ ਮਨ ਦੇ ਵਿੱਚ ਕੁਝ ਜਿਹੜਾ ਹੈ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਉਹਨਾਂ ਗੁਰਮੁਖ ਪਾਂਧਿਆਂ ਪ੍ਰਤੀ ਥੋੜ੍ਹੇ ਪਿਆਰ ਦੀ ਕਮੀ ਵੀ ਆਈ, ਵੀ ਉਹਨਾਂ ਨੂੰ ਪਿਆਰ ਦੇਣ ਦੇ ਵਿੱਚ ਜਿਹੜੀ ਆ ਸੰਕੋਚ ਵੀ ਹੋਈ। ਤਾਂ ਇਹ ਸੱਚ ਹੈ ਵੀ ਅਸੀਂ ਇਹ ਗੱਲ ਭਾਈ ਸਾਹਿਬ ਹੋਣਾਂ ਦੇ ਨਾਲ ਜਦੋਂ ਸਾਂਝੀ ਕੀਤੀ ਤਾਂ ਉਹਨਾਂ ਗੁਰਮੁਖ ਪਿਆਰਿਆਂ ਨੇ ਕਿਹਾ ਵੀ ਨਹੀਂ ਅਵਤਾਰ ਸਿੰਘ, ਅਸੀਂ ਆਪਣੇ ਵੱਲੋਂ ਉਹਨਾਂ ਨੂੰ ਪਿਆਰ ਦੇਣ ਦੇ ਵਿੱਚ ਕਮੀ ਨਹੀਂ ਲੈ ਕੇ ਆਉਣੀ। ਅਸੀਂ ਆਪਣਾ ਪਿਆਰ ਆ ਜਿਹੜਾ ਉਹ ਬਿਲਕੁਲ ਉਸੇ ਤਰ੍ਹਾਂ ਹੀ ਦੇਣਾ ਜਿਵੇਂ ਮਾਂ-ਬਾਪ ਆਪਣੇ ਚੰਗੇ ਪੁੱਤਰਾਂ ਨੂੰ ਵੀ, ਨਲਾਇਕਾਂ ਨੂੰ ਵੀ। ਜਿਵੇਂ ਮਾਂ ਦੇ ਲਈ ਸਾਰੇ ਸੰਤਾਨ ਇੱਕੋ ਜਿਹੀ ਹੁੰਦੀ ਹੈ, ਬਸ ਉਸੇ ਤਰ੍ਹਾਂ ਦਾ ਸੁਭਾਅ ਆਪਾਂ ਬਣਾ ਕੇ ਰੱਖਣਾ ਵੀ ਗੁਰਮੁਖ ਪਾਂਧਿਆਂ ਦੇ ਨਾਲ ਸਾਰਿਆਂ ਦੇ ਨਾਲ ਹੀ ਇੱਕੋ ਜਿਹਾ ਵਿਵਹਾਰ ਰੱਖਣਾ।
ਫਿਰ ਵੀ ਇਸ ਪ੍ਰਕਿਰਿਆ ਦੇ ਵਿੱਚ ਆਪ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ ਜਾਣਦੇ ਹੋ ਵੀ ਜਿਹੜਾ ਪੁੱਤ ਧੀ ਜ਼ਿਆਦਾ ਆਗਿਆਕਾਰ ਹੁੰਦਾ ਹੈ, ਉਹ ਮੱਲੋ ਮੱਲੀ ਵੱਧ ਪਿਆਰ ਲੈ ਜਾਂਦਾ ਹੈ, ਮੱਲੋ ਮੱਲੀ ਬਖਸ਼ਿਸ਼ ਲੈ ਜਾਂਦਾ। ਤਾਂ ਇਸ ਸਮੁੱਚੀ ਪ੍ਰਕਿਰਿਆ ਦੇ ਵਿੱਚ ਪਿਆਰੇ ਸੋਹਣੇ ਭਾਈ ਹਰਪੇਜ ਸਿੰਘ ਜੀ, ਉਹ ਦੇਖੋ ਆਪਣੀ ਜੌਬ ਵੀ ਕਰਦੇ ਆ, ਨੌਕਰੀ ਵੀ ਕਰਦੇ ਆ, ਨੌਕਰੀ ਤੋਂ ਛੁੱਟੀ ਵੀ ਲੈਂਦੇ ਆ, ਤੇ ਮੈਨੂੰ ਲੱਗਦਾ ਵੀ ਸਾਡੇ ਸਾਰਿਆਂ ਤੋਂ ਸਭ ਤੋਂ ਵੱਧ ਦੂਰ ਜਿਹੜਾ ਫਾਸਲਾ, ਉਹ ਵੀ ਦੂਰੀ ਤੇ ਵੀ ਉਹਨਾਂ ਦਾ ਹੀ ਹੈ। ਤੇ ਉਹਨਾਂ ਤੇ ਮਨ ਬਹੁਤ ਖੁਸ਼ ਹੋਇਆ। ਉਹਨਾਂ ਤੇ ਮਨ ਖੁਸ਼ ਹੋਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਕੀ ਹੈ ਵੀ ਦੇਖੋ, 12:30 ਵਜੇ ਅਸੀਂ ਲਿੰਕ ਪਾਉਂਦੇ ਆ ਸਿਮਰਨ ਦਾ, ਉਹਦੇ ਵਿੱਚ ਕਿਸੇ ਲਈ ਬੰਦਸ਼ ਨਹੀਂ ਹੈ। ਗੁਰਮੁਖ ਪਾਂਧਾ ਜੀ ਦੇ ਲਈ ਵੀ ਤੁਸੀਂ ਆਓ, ਬੰਦੇਜ ਨਹੀਂ ਹੈ। ਪਰ ਇਹ ਗੁਰਸਿੱਖ ਪਿਆਰਾ ਲਗਾਤਾਰ ਸਾਡੇ ਨਾਲ ਉਸ ਸਮੇਂ ਸਿਮਰਨ ਦੇ ਵਿੱਚ ਸ਼ਾਮਲ ਹੁੰਦਾ ਹੈ। ਫਿਰ 1:30 ਤੋਂ 2:30 ਅਸੀਂ ਆਪਣਾ ਨਿੱਜੀ ਨਿਤਨੇਮ ਕਰਦੇ ਹਾਂ, ਉਸ ਨਿਤਨੇਮ ਦੇ ਵਿੱਚ ਵੀ ਇਹ ਗੁਰਸਿੱਖ ਪਿਆਰਾ ਹਾਜ਼ਰ ਰਹਿੰਦਾ ਹੈ। ਫਿਰ 3:30 ਤੋਂ 4:30 ਗੁਰਮੁਖ ਪਾਂਧਿਆਂ ਦੀ ਜਿਹੜੀ ਕਲਾਸ ਲੱਗਦੀ ਹੈ, ਜਿਹੜੀ ਸੰਥਿਆ ਕਲਾਸ ਹੈ, ਪਿਆਰੇ ਸੋਹਣੇ ਗੁਰਸਿੱਖ ਗੁਰਮੁਖ ਪਾਂਧਾ ਭਾਈ ਸੁਖਵਿੰਦਰ ਸਿੰਘ ਜੀ ਉਸ ਕਲਾਸ ਨੂੰ ਸੰਭਾਲਦੇ ਨੇ, ਤਾਂ ਉਸ ਕਲਾਸ ਦੇ ਵਿੱਚ ਵੀ ਸਮੂਲੀਅਤ ਕਰਦੇ ਆ। ਫਿਰ ਜੋ ਆਪਣੀਆਂ ਦੋ ਕਾਰਜਸ਼ਾਲਾਵਾਂ ਲੱਗੀਆਂ, ਕੁਮਾਰ ਹੱਟੀ ਵਾਲੀ ਤੇ ਅਨੰਦਪੁਰ ਸਾਹਿਬ, ਦੋਨਾਂ ਕਾਰਜਸ਼ਾਲਾਂ ਤੇ ਉੱਥੇ ਵੀ ਇਸ ਗੁਰਮੁਖ ਪਾਂਧੇ ਨੇ ਪੂਰੀ ਸਮਰਪਿਤ ਭਾਵਨਾ ਦੇ ਨਾਲ, ਜਾਣੀ ਐ ਸਮਝੋ ਵੀ ਇਸ ਗੁਰਮੁਖ ਪਾਂਧੇ ਨੇ ਜਿਵੇਂ ਆਪਾਂ ਕਹਿ ਲਈਏ ਨਾ ਵੀ ਸਾਡਾ ਮਨ ਸੀ ਜਿਹੜਾ ਉਹ ਖੁਸ਼ ਕਰ ਦਿੱਤਾ। ਤੇ ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੇ। ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੇ। ਤਾਂ ਪ੍ਰਸ਼ਾਸਕੀ ਦੇ ਗੁਰਸਿੱਖ ਪਿਆਰਿਆਂ ਦੇ ਨਾਲ ਜਦੋਂ ਅਸੀਂ ਇਹ ਸਾਰੀ ਗੱਲ ਸਾਂਝ ਪਾਈ ਵੀ ਆਹ ਗੁਰਮੁਖ ਪਿਆਰਾ ਬਹੁਤ ਤਨ ਮਨ ਧਨ ਕਰਕੇ ਬੜੀ ਸੇਵਾ ਸਮਰਪਣ ਹੋ ਕੇ ਨਿਭਾਉਂਦਾ ਹੈ, ਤਾਂ ਇੱਕ ਚਾਅ ਆਇਆ ਵੀ ਇਸ ਗੁਰਮੁਖ ਪਾਂਧੇ ਨੂੰ ਸਨਮਾਨਿਤ ਕੀਤਾ ਜਾਵੇ, ਇਹਦਾ ਸਨਮਾਨ ਕੀਤਾ ਜਾਵੇ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਤੁਹਾਡੇ ਵਿੱਚੋਂ ਵੀ ਕੋਈ ਗੁਰਮੁਖ ਪਿਆਰਾ, ਗੁਰਮੁਖ ਪਾਂਧਾ ਉਸ ਸਨਮਾਨ ਦਾ ਪਾਤਰ ਬਣ ਸਕਦਾ ਹੈ। ਇਸ ਵਾਰੀ ਜੋ ਭਾਈ ਹਰਪੇਜ ਸਿੰਘ ਜੀ ਇਸ ਸਨਮਾਨ ਦੇ ਪਾਤਰ ਬਣੇ ਨੇ, ਤਾਂ ਉਹਨਾਂ ਨੂੰ ਅਸੀਂ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਇੱਕ ਕਾਰ ਦਾ ਤੋਹਫਾ ਜਿਹੜਾ ਹੈ ਉਹ ਖੁਸ਼ੀ ਵਜੋਂ ਉਹਨਾਂ ਨੂੰ ਭੇਂਟ ਕੀਤਾ ਹੈ। ਸਤਿਗੁਰੂ ਪਿਆਰੇ ਦੇ ਭੈ ਅੰਦਰ ਇਹ ਤੋਹਫਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਉਪਦੇਸ਼ ਨੂੰ ਸੰਸਾਰ ਦੇ ਅੰਦਰ ਪ੍ਰਚਾਰ ਤੇ ਪ੍ਰਸਾਰ ਦੇ ਲਈ ਉਹਨਾਂ ਦੇ ਉਦਮ, ਯਤਨਸ਼ੀਲਤਾ ਅਤੇ ਗੁਰਮੁਖ ਪਾਂਧਾ ਜੀ ਦੀਆਂ ਜੋ ਸੇਵਾਵਾਂ ਅਸੀਂ ਨਿਹਤ ਕੀਤੀਆਂ ਸੀ, ਉਹਨਾਂ ਸਾਰੀਆਂ ਤੇ ਖਰਾ ਉਤਰਨ ਦੇ ਬਦੌਲਤ ਇਸ ਗੁਰਮੁਖ ਪਾਂਧਾ ਜੀ ਨੂੰ ਸਾਰੇ ਪ੍ਰਸ਼ਾਸਕੀ ਗੁਰਸਿੱਖ ਪਿਆਰਿਆਂ ਵੱਲੋਂ ਜੋ ਹੈ ਇੱਕ ਕਾਰ ਆ ਜਿਹੜੀ ਉਹ ਭੇਂਟ ਕੀਤੀ ਗਈ ਹੈ ਸਤਿਗੁਰੂ ਦੇ ਤਰਸ ਸਦਕਾ। ਤਾਂ ਤੀਸਰੀ ਗੱਲ ਜਿਹੜੀ ਆ,
ਬੋਲੇ ਸੋ ਨਿਹਾਲ।
ਹੁਣ ਜਿਹੜੀ ਗੱਲ ਅਸੀਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ ਪਿਆਰੇ ਜੀਓ, ਇਹਨੂੰ ਧਿਆਨ ਨਾਲ ਸੁਣਨਾ, ਸੰਭਵ ਹੋਵੇ ਤਾਂ ਲਿਖ ਲਓ। ਦਿਨ ਆਪਾਂ ਸਾਰੇ ਜਾਣੇ ਤੁਹਾਡੀ ਸਹਿਮਤੀ ਦੇ ਨਾਲ ਮੁਕੱਰਰ ਕਰਾਂਗੇ ਵੀ ਕਿਹੜਾ ਦਿਨ ਰੱਖਿਆ ਜਾਵੇ। ਅਖੰਡ ਪਾਠ ਸਾਹਿਬ ਲੜੀਦਾਰ ਸਰੂਪ ਤੋਂ, ਸਤਿਗੁਰੂ ਪਿਆਰੇ ਜੀ ਦੇ ਪਾਵਨ ਪਵਿੱਤਰ ਸਰੂਪ ਤੋਂ ਅਖੰਡ ਪਾਠ ਸਾਹਿਬ ਕੀਤੇ ਜਾਣੇ ਨੇ। ਆਪ ਜੀ ਜਾਣਦੇ ਹੋ ਵੀ ਅਖੰਡ ਪਾਠ ਸਾਹਿਬ ਲਈ ਆਪਾਂ ਨੂੰ 3 ਦਿਨ ਚਾਹੀਦੇ ਹੁੰਦੇ ਆ। ਆਪਾਂ ਉੱਥੇ ਸਮੇਂ ਦੀ ਬੰਦਸ਼ ਨਹੀਂ ਰੱਖਣੀ। ਆਮ ਤੌਰ ਤੇ ਇਹ ਹੁੰਦਾ ਵੀ ਜਦੋਂ ਅਖੰਡ ਪਾਠ ਕੀਤੇ ਜਾਂਦੇ ਆ ਤਾਂ ਸਮੇਂ ਦੀ ਬੰਦਸ਼ ਰੱਖੀ ਜਾਂਦੀ ਹੈ ਤੇ ਫਿਰ ਇੱਕ ਪਾਠੀ ਨੂੰ ਜਿਹੜੇ ਆ ਘੱਟੋ ਘੱਟ 60 ਅੰਗ ਆ ਜਿਹੜੇ ਉਹ ਕਰਨੇ ਪੈਂਦੇ ਆ, ਤੇ ਜਿਸ ਕਰਕੇ ਤੇਜ਼ ਤੇਜ਼ ਪੜ੍ਹਨਾ ਪੈਂਦਾ, ਕੁਝ ਪਾਠ ਆ ਜਿਹੜਾ ਤੇਜ਼ੀ ਨਾਲ ਕਰਨਾ ਪੈਂਦਾ। ਤਾਂ ਉੱਥੋਂ ਇਹ ਗੱਲ ਸਮਝ ਗੋਚਰੇ ਆਈ ਵੀ ਹਰਮੁਖ ਪਾਠ ਪੜ੍ਹੈ ਵਿਚਾਰ, ਵੀ ਬਾਣੀ ਨੂੰ ਸਮਝ ਕੇ ਵਿਚਾਰ ਕੇ ਪੜ੍ਹਨ ਦਾ ਹੁਕਮ ਹੈ, ਤਾਂ ਅਸੀਂ ਸਮੇਂ ਦੀ ਬੰਦਸ਼ ਨਹੀਂ ਰੱਖਣੀ। ਪਹਿਲੀ ਗੱਲ, ਕੋਈ ਸਮੇਂ ਦੀ ਬੰਦਸ਼ ਨਹੀਂ ਹੋਏਗੀ। ਆਪਾਂ ਨਿਤਨੇਮ ਪਹਿਲਾਂ ਸਿਮਰਨ, ਸਿਮਰਨ ਨਿਤਨੇਮ, ਨਿਤਨੇਮ ਤੋਂ ਉਪਰੰਤ ਆਪਾਂ ਲਗਭਗ 4 ਵਜੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਂਗੇ। ਜਾਣੀ ਮੰਨ ਲਓ ਆਪਾਂ ਇੱਕ ਉਦਾਹਰਨ ਲੈ ਕੇ ਚੱਲਦੇ ਹਾਂ, ਆਪਾਂ 11 ਤਰੀਕ ਸ਼ੁੱਕਰਵਾਰ ਦਿਨ, 11 ਜੁਲਾਈ ਸ਼ੁੱਕਰਵਾਰ ਦਿਨ, ਇਹ ਇੱਕ ਉਦਾਹਰਨ ਹੈ। ਉਹ ਜਿਹੜੀ ਤਰੀਕ ਹੈ ਉਹ ਤੁਹਾਡੇ ਸਾਰਿਆਂ ਦੀ ਸਹਿਮਤੀ ਦੇ ਨਾਲ ਰੱਖੀ ਜਾਊਗੀ। ਜੇ ਤਰੀਕ ਦੇ ਵਿੱਚ ਤੁਹਾਨੂੰ ਲੱਗਦਾ ਹੋ ਵੀ ਇਹ ਤਰੀਕ ਮੇਰਾ ਕੋਈ ਰੁਝੇਵਾਂ ਹੈ, ਕਿਸੇ ਗੁਰਮੁਖ ਪਾਂਧੇ ਨੂੰ ਕੋਈ ਜ਼ਿਆਦਾ ਜ਼ਰੂਰੀ ਕਾਰਜ ਹੈ, ਤਾਂ ਆਪਾਂ ਉਹ ਤਰੀਕ ਅੱਗੇ ਪਿੱਛੇ ਕਰਾਂਗੇ। ਜਦੋਂ ਵੀ ਆਪਣਾ ਸਾਰੇ ਗੁਰਸਿੱਖ ਗੁਰਮੁਖ ਪਾਂਧਿਆਂ ਦੀ ਜਿਹੜੀ ਤਰੀਕ ਤੇ ਸਾਰੇ ਗੁਰਮੁਖ ਪਾਂਧਿਆਂ ਦੀ ਸਹਿਮਤੀ ਬਣੇਗੀ, ਆਪਾਂ ਉਹ ਤਰੀਕ ਰੱਖਾਂਗੇ।
ਉਹ ਤਰੀਕ ਭਾਵੇਂ ਆਪਾਂ ਨੂੰ ਜੁਲਾਈ ਮਹੀਨੇ ਦੇ ਵਿੱਚੋਂ ਅਗਸਤ ਮਹੀਨੇ ਦੇ ਵਿੱਚ ਆਪਾਂ ਨੂੰ ਰੱਖਣੀ ਪਵੇ, ਪਰ ਤਰੀਕ ਆ ਜਿਹੜੀ ਆਪਾਂ ਉਹ ਸਾਰੇ ਗੁਰਮੁਖ ਪਾਂਧਿਆਂ ਦੀ ਸਹਿਮਤੀ ਦੇ ਨਾਲ ਰੱਖਾਂਗੇ। ਜਲਦੀ ਰੱਖਣ ਦਾ ਸਾਡਾ ਕਾਰਨ ਇਹ ਸੀ ਵੀ ਸਾਡੇ ਕੋਲੇ ਸਤਿਕਾਰਯੋਗ ਗੁਰਮੁਖ ਪਿਆਰੀ ਰੂਹ ਭਾਈ ਜਸਵੀਰ ਸਿੰਘ ਜੀ, ਭਾਈ ਬੇਅੰਤ ਸਿੰਘ ਜੀ, ਇਹ ਸਤਿਗੁਰੂ ਪਿਆਰੇ ਜੀ ਦੇ ਵਰਸਾਏ ਸੋਹਣੇ ਪਿਆਰੇ ਗੁਰਸਿੱਖ ਇਹ ਸਾਡੇ ਕੋਲੇ ਆਏ ਹੋਏ ਨੇ। ਸਾਡੇ ਮਨ 'ਚ ਚਾਅ ਸੀ ਵੀ ਇਹਨਾਂ ਗੁਰਸਿੱਖ ਪਿਆਰੀਆਂ ਰੂਹਾਂ ਦੇ ਹੁੰਦੇ ਹੁੰਦੇ ਅਸੀਂ ਇਹ ਕਾਰਜ ਗੁਰਮੁਖ ਪਾਂਧਿਆਂ ਵਾਲਾ ਕਰ ਸਕੀਏ। ਆਪ ਜੀ ਨੇ ਵੀ ਇਹ ਸਾਡੀ ਭਾਵਨਾ ਦੇ ਨਾਲ ਆਪਣੀ ਭਾਵਨਾ ਨੂੰ ਮਿਲਾਉਣ ਦਾ ਯਤਨ ਕਰਨਾ, ਕੋਸ਼ਿਸ਼ ਕਰਨੀ ਵੀ ਜੇ ਸੰਭਵ ਹੋਵੇ ਤੇ ਆਪਾਂ 11, 12, 13 ਜਿਹੜਾ ਤਰੀਕ ਹੈ ਜਿਹੜੀ ਜੁਲਾਈ ਦੀ ਆ ਰਹੀ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤਾਂ ਕੀ ਹੋਏਗਾ ਵੀ ਸ਼ੁੱਕਰਵਾਰ ਨੂੰ ਆਪਾਂ ਸਵੇਰੇ 4 ਵਜੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ। ਆਪਾਂ ਸਾਰੇ ਗੁਰਮੁਖ ਪਾਂਧੇ ਲੜੀਦਾਰ ਪੋਥੀ ਸਾਹਿਬ ਲੈ ਕੇ ਬੈਠਾਂਗੇ ਤੇ ਜੋ ਪੰਜ ਪਿਆਰੇ ਸਾਹਿਬਾਨ ਨੇ, ਜੋ ਅੰਮ੍ਰਿਤ ਸੰਚਾਰ ਦੀ ਸੇਵਾ ਚ ਨਿਭਾਉਣ ਵਾਲੇ ਗੁਰਸਿੱਖ ਪਿਆਰੇ ਨੇ, ਉਹ ਗੁਰਸਿੱਖ ਪਿਆਰੇ ਸਾਨੂੰ ਸਤਿਗੁਰੂ ਪਿਆਰੇ ਜੀ ਦੇ ਸੱਚੇ ਸਰੂਪ ਤੋਂ ਸਤਿਗੁਰੂ ਪਿਆਰੇ ਜੀ ਦੇ ਪਵਿੱਤਰ ਬੋਲ ਸੁਣਾਉਣਗੇ। ਤੇ ਆਪਾਂ ਸੰਪੂਰਨ ਅਖੰਡ ਪਾਠ ਸਾਹਿਬ ਸ਼ੁੱਕਰਵਾਰ ਨੂੰ ਪ੍ਰਕਾਸ਼ ਕੀਤਾ, ਸ਼ਨੀਵਾਰ, ਐਤਵਾਰ, ਐਤਵਾਰ ਨੂੰ ਜਦੋਂ ਵੀ ਸਮਾਪਤੀ ਹੋ ਜਾਏਗੀ, ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਸਮੇਂ ਦੀ ਸੀਮਾ ਨਹੀਂ ਰੱਖਣੀ। ਜਦੋਂ ਵੀ ਸਮਾਪਤੀ ਹੋ ਗਈ, ਮੰਨ ਲਓ ਸਮਾਪਤੀ ਆਪਣੀ 10 ਵਜੇ ਹੋ ਗਈ, 11 ਵਜੇ, 12 ਵਜੇ, 1 ਵਜੇ, 2 ਵਜੇ, ਜਦੋਂ ਵੀ ਸਮਾਪਤੀ ਹੋਈ ਹੈ ਨਾ, ਜਦੋਂ ਵੀ ਸਮਾਪਤੀ ਹੋਈ, 8 ਵਜੇ ਹੋ ਜੇ ਚਾਹੇ, ਆਪਾਂ 4 ਵਜੇ ਪ੍ਰਕਾਸ਼ ਕੀਤਾ, ਆਮ ਤੌਰ ਤੇ ਵਿਵਸਥਾ ਦੇ ਵਿੱਚ 4 ਵਜੇ ਤੱਕ 48 ਘੰਟੇ ਹੋ ਜਾਣੇ ਆ, ਵੀ ਸਵੇਰੇ 4 ਵਜੇ ਤੱਕ 48 ਘੰਟੇ ਹੋ ਜਾਣੇ ਆ। ਪਰ ਆਪਾਂ ਸਮੇਂ ਦੀ ਬੰਦਿਸ਼ ਨਹੀਂ ਰੱਖੀ ਤੇ ਪਿਆਰ ਨਾਲ ਬਾਣੀ ਪੜ੍ਹਨੀ ਆ, ਜਿਸ ਕਰਕੇ ਆਪਾਂ ਕਹਾਂਗੇ ਵੀ 4 ਘੰਟੇ, 5 ਘੰਟੇ ਆਪਾਂ ਹੋਰ ਗੁਰੂ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ ਲਾ ਲਏ। ਤੇ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਜਦੋਂ ਹੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਣੀ ਹੈ, ਨਾਲ ਦੀ ਨਾਲ ਹੀ ਅੰਮ੍ਰਿਤ ਸੰਚਾਰ ਸ਼ੁਰੂ ਹੋ ਜਾਣਾ ਹੈ। ਅੰਮ੍ਰਿਤ ਸੰਚਾਰ ਸ਼ੁਰੂ ਹੋ ਜਾਣਾ ਹੈ ਤੇ ਅੰਮ੍ਰਿਤ ਸੰਚਾਰ ਦੇ ਵਿੱਚ ਆਪਾਂ ਸਾਰੇ ਆਪ ਜੀ 15 ਗੁਰਮੁਖ ਪਾਂਧੇ, ਸਾਰੇ ਗੁਰਮੁਖ ਪਾਂਧਿਆਂ ਨੇ ਸਤਿਗੁਰੂ ਪਿਆਰੇ ਜੀ ਦੇ ਸਨਮੁਖ ਹਾਜ਼ਰ ਹੋਣਾ ਹੈ। ਤੇ ਭਾਵੇਂ ਆਪਾਂ ਪਹਿਲਾਂ ਅੰਮ੍ਰਿਤ ਛਕਿਆ ਹੋਇਆ ਹੈ ਸਾਰਿਆਂ ਨੇ, ਸਾਰੇ ਆਪਾਂ ਅੰਮ੍ਰਿਤਧਾਰੀ ਹਾਂ, ਪਰ ਇਹ ਗੁਰਮੁਖ ਪਾਂਧਾ ਜੀ ਦੇ ਜੀਵਨ ਦੇ ਲਈ ਇਕਸਾਰਤਾ ਲਿਆਉਣ ਦੇ ਲਈ ਇਹ ਜੋ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਜੋ ਆਪਾਂ ਨਾਮ ਦ੍ਰਿੜ ਕਰਨ ਦੀ ਜਿਹੜੀ ਹੈ, ਜੋ ਸਤਿਗੁਰੂ ਪਿਆਰੇ ਜੀ ਦੀ ਜੋ ਬਖਸ਼ਿਸ਼ ਹੈ, ਜੋ ਪੰਜ ਪਿਆਰਿਆਂ ਵੱਲੋਂ ਸਿਰ ਤੇ ਹੱਥ ਰੱਖ ਕੇ ਨਾਮ ਦ੍ਰਿੜ ਕਰਾਉਣ ਦੀ ਜੁਗਤੀ ਹੈ, ਉਹ ਸਾਡੇ ਵਿੱਚੋਂ ਜ਼ਿਆਦਾਤਰ ਜਿਹੜੇ ਗੁਰਸਿੱਖ ਪਿਆਰੇ ਨੇ, ਸਾਡੇ ਸਿਰਫ ਤਿੰਨ ਗੁਰਮੁਖ ਪਾਂਧੇ ਨੇ ਜਿਹੜੇ, ਉਹਨਾਂ ਨੂੰ ਨਾਮ ਦ੍ਰਿੜ ਹੋਇਆ ਹੋਇਆ ਹੈ। ਉਸਤਾਦ ਜੀ ਭਾਈ ਭੁਪਿੰਦਰ ਸਿੰਘ ਜੀ, ਭਾਈ ਹਰਪੇਸ਼ ਸਿੰਘ ਜੀ, ਭਾਈ ਹਰਮਨਪ੍ਰੀਤ ਸਿੰਘ ਜੀ। ਇਹ ਤਿੰਨ ਗੁਰਮੁਖ ਪਾਂਧਾ ਜੀ ਜਿਹੜੇ ਆ, ਇਹਨਾਂ ਨੂੰ ਨਾਮ ਦ੍ਰਿੜ ਹੋਇਆ ਹੋਇਆ ਹੈ। ਬਾਕੀ ਦੇ ਸਾਰੇ ਗੁਰਮੁਖ ਪਾਂਧਾ ਜੀ ਨੇ ਜਿਹੜੇ, ਉਹਨਾਂ ਨੇ ਨਾਮ ਦ੍ਰਿੜ ਕਰਾਉਣਾ ਹੈ, ਉਹਨਾਂ ਨੇ ਨਾਮ ਦ੍ਰਿੜ ਕਰਨਾ ਹੈ। ਅਸੀਂ ਦੁਬਾਰੇ ਅੰਮ੍ਰਿਤ ਨਹੀਂ ਛਕਣਾ, ਇਸ ਗੱਲ ਨੂੰ ਸਮਝੋ ਪਿਆਰ ਦੇ ਨਾਲ। ਅਸੀਂ ਦੁਬਾਰਾ ਅੰਮ੍ਰਿਤ ਇੱਕ ਵਾਰੀ ਮਿਲਦਾ ਹੈ, ਇੱਕੋ ਹੀ ਅੰਮ੍ਰਿਤ, ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ, ਕੋਈ ਦੂਜਾ ਤੀਜਾ ਅੰਮ੍ਰਿਤ ਨਹੀਂ ਹੈ। ਪਰ ਉਸ ਅੰਮ੍ਰਿਤ ਨਾਮ ਦੇ ਵਿੱਚ ਜਿਹੜੀ ਨਾਮ ਦੀ ਜੁਗਤ ਹੈ, ਜੋ ਨਾਮ ਦ੍ਰਿੜ ਕਰਨ ਦੀ ਵਿਵਸਥਾ ਹੈ, ਉਹ ਪੰਜ ਪਿਆਰੇ ਸਾਹਿਬਾਨ ਨੇ ਸਾਨੂੰ ਦ੍ਰਿੜ ਕਰਾਉਣੀ ਹੈ। ਅਸੀਂ ਉਹ ਪੰਜ ਪਿਆਰਿਆਂ ਤੋਂ ਦ੍ਰਿੜ ਕਰਾਉਣੀ ਆ, ਉਹ ਅਵਤਾਰ ਸਿੰਘ ਨਹੀਂ ਤੁਹਾਨੂੰ ਦ੍ਰਿੜ ਕਰ ਸਕਦਾ। ਬਾਰੰਬਾਰ ਇਹ ਗੱਲ ਸਾਡੇ ਜ਼ਿਹਨ ਚ ਆ ਰਹੀ ਸੀ ਬਈ ਗੁਰਮੁਖ ਪਾਂਧਾ ਜੀ ਨੂੰ ਪਹਿਲਾਂ ਪੰਜਾਂ ਪਿਆਰਿਆਂ ਅੱਗੇ ਪੇਸ਼ ਕੀਤਾ ਜਾਵੇ ਤੇ ਅੱਗੇ ਤੋਂ ਜਿਹੜਾ ਹੁਣ ਚੌਥੇ ਪੂਰ ਦੇ ਜਿਹੜੇ ਗੁਰਮੁਖ ਪਾਂਧਾ ਜੀ ਆਉਣੇ ਨੇ, ਜਿਹੜੇ ਗੁਰਮੁਖ ਪਾਂਧਾ ਜੀ ਚੌਥੇ ਪੂਰ ਦੇ ਵਿੱਚ ਆਉਣੇ ਨੇ, ਇਹਨਾਂ ਸਾਰੇ ਗੁਰਮੁਖ ਪਾਂਧਾ ਜੀ ਨੂੰ ਪਹਿਲਾਂ ਜਿਹੜੀ ਆਪਾਂ ਹੁਣ ਕਾਰਜ ਕਰ ਰਹੇ ਹਾਂ, ਇਹ ਅੱਗੇ ਤੋਂ ਜਿਹੜੇ ਗੁਰਮੁਖ ਪਾਂਧਾ ਜੀ ਚੌਥੇ ਪੂਰ ਦੇ ਵਿੱਚ ਆਉਣੇ ਨੇ, ਉਹਨਾਂ ਦੇ ਲਈ ਇਹ ਕਾਰਜਸ਼ਾਲਾ ਦਾ ਪਹਿਲਾ ਰੂਪ ਹੋਏਗਾ। ਜਾਣੀ ਜੋ ਆਪਾਂ ਕਹਿ ਲਈਏ ਵੀ ਉਹਨਾਂ ਨੂੰ ਨਿਯੁਕਤੀ ਪੱਤਰ ਭੇਂਟ ਕਰਨ ਤੋਂ ਪਹਿਲਾਂ, ਨਿਯੁਕਤੀ ਪੱਤਰ ਦੇਣ ਤੋਂ ਪਹਿਲਾਂ ਉਹਨਾਂ ਨੂੰ ਇਸ ਤਰ੍ਹਾਂ ਅਖੰਡ ਪਾਠ ਸਾਹਿਬ ਤੇ ਨਾਮ ਦ੍ਰਿੜ ਕਰਕੇ ਫਿਰ ਉਹਨਾਂ ਨੂੰ ਨਿਯੁਕਤੀ ਪੱਤਰ ਆ ਜਿਹੜੇ ਉਹ ਦਿੱਤੇ ਜਾਇਆ ਕਰਨਗੇ। ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਅਸੀਂ ਜੋ ਆਪ ਜੀ ਦੇ ਨਾਲ, ਆਪ ਜੀ ਦੇ ਸਨਮੁਖ ਗੱਲ ਰੱਖਣੀ ਸੀ, ਉਹ ਆਪਣੀ ਗੱਲ ਰੱਖ ਲਈ ਹੈ। ਤੁਸੀਂ ਸਾਰੀ ਗੱਲ ਨੂੰ ਸੁਣ ਲਿਆ ਹੈ, ਸਮਝ ਲਿਆ ਹੈ। ਕਿਰਪਾ ਕਰਕੇ ਸਾਰੇ ਗੁਰਸਿੱਖ ਗੁਰਮੁਖ ਪਾਂਧਿਆਂ ਨੇ ਆਪਣੇ ਹੁਦਰੋਂ ਜੋ ਤੁਸੀਂ ਸਮਝਦੇ ਹੋ, ਜੋ ਤੁਸੀਂ ਸੋਚਦੇ ਹੋ, ਉਹ ਗੱਲ ਪ੍ਰਗਟ ਕਰਨੀ ਹੈ, ਝਿਜਕ ਨਹੀਂ ਕਰਨੀ। ਦੇਖੋ, ਆਪਾਂ ਸਾਰੇ ਜਾਣੇ ਗੁਰੂ ਦੇ ਸਿੱਖ ਹਾਂ, ਗੁਰਸਿੱਖ ਹਾਂ, ਤੇ ਗੁਰਸਿੱਖਾਂ ਦੇ ਵਿੱਚ ਇੱਕੋ ਜਿਹਾ ਪਿਆਰ ਹੈ, ਇੱਕੋ ਜਿਹਾ ਪਿਆਰ ਹੋਣਾ ਚਾਹੀਦਾ। ਤੁਹਾਨੂੰ ਸਭਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਊਗਾ, ਤੁਸੀਂ ਸਾਰਿਆਂ ਨੇ ਆਪਣੀ ਵਾਰੀ ਨਾਲ ਬੋਲਣਾ ਹੈ। ਤਾਂ ਇਹ ਜਿਹੜਾ ਤੀਸਰਾ ਆਪਾਂ ਕਾਰਜ ਕਰਨ ਜਾ ਰਹੇ ਹਾਂ, ਇਹਦੀ ਤਰੀਕ ਬਾਰੇ ਦੇਖੋ, ਜੇ ਤੁਹਾਨੂੰ ਸਾਰੇ ਗੁਰਸਿੱਖ ਪਿਆਰਿਆਂ ਨੂੰ ਲੱਗਦਾ ਵੀ ਆਪਾਂ 11, 12, 13 ਤਰੀਕ ਵੀ ਸੰਭਵ ਹੈ, ਤਾਂ ਆਪਾਂ ਭਾਈ ਸਾਹਿਬ ਹੋਣਾਂ ਨੂੰ, ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ, ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ, ਜਿਹੜੀਆਂ ਦੋ ਗੁਰਮੁਖ ਰੂਹਾਂ ਪਿਆਰੀਆਂ ਸਾਡੇ ਕੋਲੇ ਆਈਆਂ ਪ੍ਰਸ਼ਾਸਕੀ ਦੇ ਵਿੱਚੋਂ, ਵੀ ਇਹਨਾਂ ਨੂੰ ਬੇਨਤੀ ਕਰ ਲਵਾਂਗੇ ਵੀ ਇਹ ਕੁਝ ਦਿਨ ਸਾਡੇ ਕੋਲੇ ਠਹਿਰ ਜਾਣ ਤੇ ਉਸ ਸਮਾਗਮ ਤੋਂ ਬਾਅਦ ਜਿਹੜੇ ਚਲੇ ਜਾਣਗੇ, ਆਪਾਂ ਉਹਨਾਂ ਨਾਲ ਰਾਬਤਾ ਕਰ ਸਕਦੇ ਹਾਂ। ਤੇ ਪਰ ਜੇ ਆਪਣੀ ਸਹਿਮਤੀ ਇਹ ਤਿੰਨ ਤਰੀਕਾਂ ਤੇ ਨਹੀਂ ਬਣਦੀ, ਆਪਾਂ ਨੂੰ ਕੋਈ ਅੱਗੇ ਤਰੀਕ ਕਰਨੀ ਪੈਂਦੀ ਹੈ ਗੁਰਮੁਖ ਪਾਂਧਾ ਜੀ ਦੇ ਰੁਝੇਵਿਆਂ ਕਾਰਨ, ਫਿਰ ਆਪਾਂ ਭਾਈ ਸਾਹਿਬ ਹੋਣਾਂ ਤੋਂ ਪੁੱਛ ਲਵਾਂਗੇ ਵੀ ਉਹਨਾਂ ਦੀ ਕਿਵੇਂ ਉਹ ਕੋਈ, ਜੇ ਤਾਂ ਉਹਨਾਂ ਨੇ ਕਿਹਾ ਵੀ ਹਾਂ ਅਸੀਂ ਹੋਰ ਸਮਾਂ ਵਧਾ ਸਕਦੇ ਹਾਂ ਤਾਂ ਸਦਕੇ, ਨਹੀਂ ਤਾਂ ਫਿਰ ਜਿਵੇਂ ਵੀ ਸੰਭਾਵਨਾ ਬਣੇਗੀ ਆਪਾਂ ਉਵੇਂ ਕਰ ਲਵਾਂਗੇ।
ਹਾਂਜੀ, ਹੁਣ ਗੁਰਮੁਖ ਪਾਂਧਾ ਜੀ, ਆਪ ਜੀ ਨੇ ਆਪਣੀ ਗੱਲ ਰੱਖਣੀ ਆ। ਸਭ ਤੋਂ ਪਹਿਲਾਂ ਅਸੀਂ ਉਸਤਾਦ ਜੀ ਭਾਈ ਭੁਪਿੰਦਰ ਸਿੰਘ ਜੀ ਨੂੰ ਚਰਨ ਪਰਸਦੇ ਹੋਏ ਬੇਨਤੀ ਕਰਦੇ ਹਾਂ, ਭਾਈ ਸਾਹਿਬ ਜੀ, ਆਪ ਕਿਰਪਾ ਕਰਕੇ ਅਨਮਿਊਟ ਕਰਕੇ ਆਪਣੀ ਗੱਲ ਰੱਖੋ ਪਿਆਰੇ ਜੀਓ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮੇਰੇ ਸੋਹਣੇ ਪਿਆਰੇ ਗੁਰਸਿੱਖ ਗੁਰਮੁਖ ਪਾਂਧਾ ਜੀਓ।
ਤੁਹਾਡੇ ਸਾਰੇ ਪ੍ਰਸ਼ਾਸਕਾਂ ਦਾ ਬੜਾ ਮਨ ਖੁਸ਼ ਹੋਇਆ ਕਿ ਤੁਸੀਂ ਉਹ ਗੁਰਸਿੱਖ ਪਾਂਧਾ ਵਾਸਤੇ ਇਹ ਇੰਨਾ ਅੱਛਾ ਉਪਹਾਰ ਵੀ ਸੋਚਦੇ ਹੋ, ਔਰ ਸੋਚਣਾ ਤਾਂ ਇੱਕ ਅਲੱਗ ਗੱਲ ਹੋ ਜਾਂਦੀ ਹੈ, ਡਿਲੀਵਰ ਵੀ ਕਰਦੇ ਹੋ, ਤੇ ਬਹੁਤ ਆਪ ਜੀ ਦਾ ਬਹੁਤ ਧੰਨਵਾਦ।
ਸਤਿਗੁਰੂ ਪਿਆਰੇ ਦਾ ਸਤਿਗੁਰੂ ਪਿਆਰੇ ਦਾ ਤਰਸ ਪਿਆਰੇ ਜੀ।
ਸਾਡਾ ਮਨ ਤਾਂ ਬਹੁਤ ਖੁਸ਼ ਹੋਇਆ ਜੀ। ਵਾਹ। ਤੇ ਦੂਜੀ ਬੇਨਤੀ ਵਾਹਿਗੁਰੂ ਜੀ, ਸਾਡਾ ਇਹਦੇ ਤੇ ਕੋਈ ਟਿੱਪਣੀ ਨਹੀਂ ਹੈ ਜੀ। ਆਪ ਜੀ ਸਿਰਫ ਸਾਨੂੰ ਜਗ੍ਹਾ ਦੱਸ ਦਿਓ ਕਿੱਥੇ ਆਪ ਜੀ ਦੇ ਇਹ ਵਿਚਾਰ ਬਣ ਰਹੇ ਕਿ ਅਖੰਡ ਪਾਠ ਸਾਹਿਬ ਦਾ, ਤੇ ਫਿਰ ਅਸੀਂ ਉਸ ਹਿਸਾਬ ਨਾਲ ਆਪਣਾ ਰੁਝੇਵਾਂ ਜੇ ਜੋ ਵੀ ਹੋਏਗਾ ਉਹਨੂੰ ਪੈਚਅਪ ਕਰ ਲਾਂਗੇ ਜੀ। ਕਿਉਂਕਿ ਮੈਨੂੰ ਇਹ ਬੇਨਤੀ ਸਾਰਿਆਂ ਨੂੰ ਕਰਨੀ ਹੈ, ਹਾਲਾਂਕਿ ਇਹ ਤੁਹਾਡਾ ਹੱਕ ਹੈ, ਪਰ ਮੈਂ ਥੋੜ੍ਹੀ ਜਿਹੀ ਤੁਹਾਡੇ ਤੋਂ ਇਜਾਜ਼ਤ ਮੰਗ ਰਿਹਾ। ਜੇ ਸਾਰਿਆਂ ਦੇ ਅਕੋਰਡਿੰਗ ਸਾਨੂੰ ਡੇਟ ਸੈੱਟ ਕਰਨੀ ਪਏਗੀ ਤੇ ਬਹੁਤ ਮੁਸ਼ਕਲ ਹੋ ਜਾਏਗਾ। ਅਸੀਂ ਇਹ ਆਪ ਜੀ ਨੂੰ ਇਹ ਇੰਨਾ ਜ਼ਰੂਰ ਭਰੋਸਾ ਦਿਵਾਉਂਦੇ ਕਿ ਅਸੀਂ ਆਪਣੇ ਜਿਹੜੇ ਵੀ ਰੁਝੇਵੇਂ ਹੋਣਗੇ ਉਹਨਾਂ ਨੂੰ ਪੈਚਅਪ ਕਰ ਲਾਂਗੇ ਜੀ। ਆਪ ਜੀ ਸਾਨੂੰ ਡੇਟ ਫਾਈਨਲ ਕਰਕੇ ਦੱਸ ਦਿਓ।
ਬਹੁਤ ਧੰਨਵਾਦ ਪਿਆਰੇ ਜੀ, ਬਹੁਤ ਧੰਨਵਾਦ।